ਭੱਲਾ ਸਾਹਿਬ ਤੋਂ ਬਿਨਾਂ ਫਾਦਰ ਦਾ ਰੋਲ ਕੋਈ ਹੋਰ ਕਰ ਹੀ ਨਹੀਂ ਸਕਦਾ ਸੀ।
ਹੂੰ
Top ਦਾ Role ਤਾਂ ਕਰਨਾ ਹੀ ਕਰਨਾ, ਨਾਲ ਉਹਨਾਂ ਗੱਲਾਂ ਗੱਲਾਂ 'ਚ ਹਸਾਈ ਵੀ ਜਾਣਾ। ਓਏ ਮੈਂ ਉੱਥੇ ਗਿਆ ਸੀ, ਓਏ ਉੱਥੇ ਕਰਦਾ, ਤੂੰ ਉੱਥੇ ਕੀ ਕਰਦਾ ਸਾ, ਉਹ ਮੇਰੇ ਵਾਲੀ ਨੂੰ ਲੈ ਗਿਆ, ਉਹਦੇ ਵਾਲੀ ਨੂੰ ਲੈ ਗਿਆ ਭਜਾ ਕੇ। ਟਾਈਮਿੰਗ ਡਬਿੰਗ ਕਰਨੀ ਬੜੀ ਔਖੀ ਆ। ਔਨ ਸੈਟ ਤਾਂ ਬੰਦਾ ਬੋਲ ਲੈਂਦਾ, ਡਬਿੰਗ ਵੇਲੇ ਪਤਾ ਲੱਗਦਾ, ਪਰ ਉਹਨਾਂ ਨੇ ਇੱਕੇ ਫਲੋ 'ਚ ਸਾਰਾ ਬੋਲਣਾ ਹੁੰਦਾ। ਪਰ ਮੁੰਡੇ ਦਾ ਫਾਦਰ ਜਦੋਂ ਵਿਖਾਉਣਾ ਭੱਲਾ ਸਾਹਿਬ, ਉਹਨਾਂ ਦਾ ਜ਼ਿਕਰ ਹੀ ਆਉਂਦਾ ਭੱਲਾ ਸਾਹਿਬ।
ਹੂੰ
ਜਦੋਂ ਬੰਦੇ ਨੇ ਐਂਡ ਤੇ ਸੋਚਿਆ ਕਿ ਹੁਣ ਪੈਨਸ਼ਨ ਲਵਾਂਗੇ, ਬੁਢਾਪਾ ਪੈਨਸ਼ਨ ਬੈਠ ਕੇ, ਉਸ ਤੋਂ ਪਹਿਲਾਂ ਤੁਰ ਜਾਣਾ ਬੜੀ ਮਾੜੀ ਗੱਲ ਆ।
ਹੂੰ
ਭੱਲਾ ਸਾਹਿਬ ਜੀ ਤਾਂ ਅਜੇ ਉਮਰ ਹੀ ਕੁਛ ਨਹੀਂ। ਇਹ ਜਿਹੜਾ ਘਾਟਾ ਵਾਕਈ ਕਦੇ ਪੂਰਾ ਨਹੀਂ ਹੋਣਾ। ਪੰਜਾਬੀ ਇੰਡਸਟਰੀ ਨੂੰ ਇੱਕ ਬਹੁਤ ਵੱਡਾ, ਬਹੁਤ ਹੀ ਵੱਡਾ ਘਾਟਾ ਪਿਆ।
ਜਸਵਿੰਦਰ ਭੱਲਾ ਚਾਚਾ ਚਤਰਾ ਇੱਕ ਐਸਾ ਨਾਮ ਜਿਨ੍ਹਾਂ ਨੇ ਸਾਰੀ ਉਮਰ ਸਾਰਿਆਂ ਲੋਕਾਂ ਨੂੰ ਹਸਾਇਆ, ਫਿਲਮਾਂ ਦੇ ਜ਼ਰੀਏ, ਆਪਣੀਆਂ ਸਕਿੱਟਾਂ ਦੇ ਜ਼ਰੀਏ ਬਹੁਤ ਵੱਡਾ ਨਾਮ ਬਣਾਇਆ। ਕਲਾਕਾਰੀ ਇਸ ਤਰੀਕੇ ਦੀ, ਹਰ ਫਿਲਮ ਦੇ ਵਿੱਚ ਕੋਈ ਨਾ ਕੋਈ ਅਜਿਹਾ ਡਾਇਲੋਗ ਹੋਣਾ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਛਾਪ ਛੱਡ ਦਿੰਦਾ ਸੀਗਾ। ਲੇਕਿਨ ਕੁਝ ਸਮੇਂ ਤੋਂ ਕੁਝ ਹਾਲਾਤ ਇਸ ਤਰੀਕੇ ਦੇ ਬਣੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਚਲੇ ਗਏ। ਸੋ ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦਾ ਹਿੱਸਾ ਨੇ, ਹੋਰ ਜਿਹੜੇ ਐਕਟਰ ਨੇ ਜਿਨ੍ਹਾਂ ਨੇ ਆਪਣਾ ਬਹੁਤ ਨਾਮ ਬਣਾਇਆ, ਬੜੀ ਮਿਹਨਤ ਕੀਤੀ, ਉਹ ਕਲਾਕਾਰ ਨੇ, ਸਾਰੇ ਆਪਣਾ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ। ਸੋ ਉਹਨਾਂ ਵਿੱਚੋਂ ਹੀ ਇੱਕ ਚਾਚਾ ਬਿਸ਼ਨਾ, ਇਹ ਵੀ ਇੱਕ ਬਹੁਤ ਵੱਡਾ ਨਾਮ ਫਿਲਮ ਇੰਡਸਟਰੀ ਦਾ, ਸਕਿੱਟਾਂ ਦਾ ਇੱਕ ਦੌਰ ਸੀਗਾ ਜਦੋਂ ਇਹ ਸਿਲਸਿਲਾ ਸ਼ੁਰੂ ਹੋਇਆ ਸਕਿੱਟਾਂ ਦਾ, ਉਸ ਦੇ ਵਿੱਚ ਬਹੁਤ ਵੱਡਾ ਇੱਕ ਨਾਮ ਬਣ ਕੇ ਉੱਭਰੇ ਸੀਗੇ ਚਾਚਾ ਬਿਸ਼ਨਾ। ਸੋ ਅੱਜ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਭਾਵ ਨੇ। ਬਿਸ਼ਨਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਵੱਡਾ ਘਾਟਾ ਪਿਆ ਇੰਡਸਟਰੀ ਨੂੰ, ਜਿਸ ਤਰੀਕੇ ਨਾਲ ਚਾਚਾ ਚਤਰਾ ਛਣਕਾਟਾ ਤੋਂ ਬਹੁਤ ਵੱਡਾ ਨਾਮ ਬਣਾਇਆ, ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਆਉਣਾ, ਇਸ ਤਰੀਕੇ ਦਾ ਡਾਇਲੋਗ ਲਗਾਤਾਰ ਉਹਨਾਂ ਦਾ ਕੋਈ ਨਾ ਕੋਈ ਇਸ ਤਰੀਕੇ ਦਾ ਪਾਰਟ ਹੁੰਦਾ ਸੀਗਾ ਜਿਹੜਾ ਲੋਕਾਂ ਦੇ ਦਿਲ ਦੇ ਵਿੱਚ ਵਸ ਜਾਂਦਾ ਸੀਗਾ। ਅੱਜ ਇੱਕੋਦਮ ਜਦੋਂ ਛੱਡ ਕੇ ਗਏ ਆ, ਸਾਰਿਆਂ ਨੂੰ ਦੁੱਖ ਦਾ ਪ੍ਰਗਟਾਵਾ ਹਰੇਕ ਐਕਟਰ ਕਰ ਰਿਹਾ, ਹਰੇਕ ਸਰੋਤਾ ਕਰ ਰਿਹਾ, ਹਰੇਕ ਵਿਊਅਰ ਕਰ ਰਿਹਾ ਫਿਲਮ ਇੰਡਸਟਰੀ ਦਾ। ਕੀ ਭਾਵ ਨੇ ਤੁਹਾਡੇ ਦਿਲ ਦੇ, ਕਿਉਂਕਿ ਤੁਸੀਂ ਵੀ ਉਸ ਇੰਡਸਟਰੀ ਤੋਂ ਆਉਂਦੇ ਹੋ?
ਖਬਰ ਤਾਂ ਬਹੁਤ ਮਾੜੀ ਹੈ ਜੀ, ਕਿਉਂਕਿ ਕਦੀ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ, ਵੇਖਣ ਨੂੰ ਮਿਲਣਗੀਆਂ।
ਹੂੰ
ਪੁਰਾਣਾ ਸਮਾਂ ਹੁੰਦਾ ਸੀ, ਕਈ ਵਾਰੀ ਸੋਚਦੇ ਨਹੀਂ ਬੰਦਾ ਇੱਕ ਸੌ ਦਸ ਸਾਲਾਂ ਦਾ ਹੋ ਗਿਆ ਹੈ ਨਾ, ਪੈਂਹਠ ਸਾਲ ਸਤਾਹਠ ਸਾਲ ਉਮਰ ਕੀ ਹੁੰਦੀ ਕਿਸ, ਕੁਛ ਵੀ ਨਹੀਂ।
ਹੂੰ
ਚਾਲੀ ਸਾਲ ਤਾਂ ਬੰਦੇ ਨੂੰ ਸਟਰਗਲ ਕਰਦੇ ਲੰਘ ਜਾਂਦੇ। ਜਿੱਦਾਂ ਹੁਣ ਮੈਂ ਬਤਾਲੀ ਸਾਲ ਦਾ ਮੈਂ ਹਾਂ, ਬਤਾਲੀਵਾਂ ਲੱਗ ਗਿਆ ਮੈਨੂੰ, ਅਤੇ ਇਹ ਸਟਰਗਲ ਕਰਦੇ ਟਾਈਮ ਲੰਘ ਜਾਂਦਾ।
ਹੂੰ
ਜਦੋਂ ਬੰਦੇ ਨੇ ਕਾਮਯਾਬ ਹੋਣਾ ਉਦੋਂ ਪਰਿਵਾਰਕ ਜ਼ਿੰਮੇਵਾਰੀਆਂ ਹੈ ਨਾ, ਜਦੋਂ ਬੰਦੇ ਨੇ ਐਂਡ ਤੇ ਸੋਚਿਆ ਕਿ ਹੁਣ ਪੈਨਸ਼ਨ ਲਵਾਂਗੇ, ਬੁਢਾਪਾ ਪੈਨਸ਼ਨ ਬੈਠ ਕੇ, ਉਸ ਤੋਂ ਪਹਿਲਾਂ ਤੁਰ ਜਾਣਾ ਬੜੀ ਮਾੜੀ ਗੱਲ ਆ।
ਹੂੰ ਹੂੰ
ਔਰ ਭੱਲਾ ਸਾਹਿਬ ਜੀ ਤਾਂ ਅਜੇ ਉਮਰ ਹੀ ਕੁਛ ਨਹੀਂ ਹੈ ਨਾ, ਕੁਝ ਜ਼ਿੰਮੇਵਾਰੀਆਂ ਇੰਨੀਆਂ ਪੈ ਗਈਆਂ, ਕੁਝ ਕੰਮ ਤੋਂ ਟੈ ਘਰਦਿਆਂ ਨੂੰ ਟਾਈਮ ਦੇਣਾ, ਫਿਰ ਕੰਮ ਤੋਂ ਆ ਕੇ ਬਾਅਦ ਵਿੱਚ ਪਰਿਵਾਰ ਨਾਲ ਬੈਠਣਾ ਟਾਈਮ ਦੇ ਕੇ, ਉਸ ਤੋਂ ਬਾਅਦ ਅਗਲੀ ਫਿਲਮ 'ਤੇ ਜਾਣਾ, ਅਗਲੇ ਸੈੱਟ 'ਤੇ ਜਾਣਾ। ਔਰ ਕੁਝ ਸਮੇਂ ਪਹਿਲਾਂ ਉਹ ਕਾਫੀ ਬਿਮਾਰ ਰਹੇ, ਉਸ ਕਰਕੇ ਉਹਨਾਂ ਨੇ ਕੰਮ ਤੋਂ ਵੀ ਬ੍ਰੇਕ ਲਈ ਹੋਈ ਸੀ। ਅਤੇ ਇਹ ਜਿਹੜਾ ਘਾਟਾ ਵਾਕਈ ਕਦੇ ਪੂਰਾ ਨਹੀਂ ਹੋਣਾ।
ਹੂੰ
ਪੰਜਾਬੀ ਇੰਡਸਟਰੀ ਨੂੰ ਇੱਕ ਬਹੁਤ ਵੱਡਾ, ਬਹੁਤ ਹੀ ਵੱਡਾ ਘਾਟਾ ਪਿਆ। ਜੇ ਕਹਿ ਦਈਏ ਨਾ Punjabi ਇੰਡਸਟਰੀ ਨੂੰ ਘਾਟਾ ਪੈ ਗਿਆ, ਉਹ ਬੜੀ ਛੋਟੀ ਗੱਲ ਹੋ ਜਾਂਦੀ ਹੈ। Punjabi ਨੂੰ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਤਾਂ ਪਿਆ ਕਿਉਂਕਿ ਭੱਲਾ ਸਾਹਿਬ ਤੋਂ ਬਿਨਾਂ ਫਾਦਰ ਦਾ ਰੋਲ ਕੋਈ ਹੋਰ ਕਰ ਹੀ ਨਹੀਂ ਸਕਦਾ ਸੀ।
ਹੂੰ
Top ਦਾ Role ਤਾਂ ਕਰਨਾ ਹੀ ਕਰਨਾ, ਨਾਲ ਉਹਨਾਂ ਗੱਲਾਂ ਗੱਲਾਂ 'ਚ ਹਸਾਈ ਵੀ ਜਾਣਾ, ਡਾਇਲੋਗ ਉਹਨਾਂ ਨੂੰ ਇੱਕ ਇੱਕ ਇਕਲੌਤੇ ਬੰਦੇ ਸੀ ਜਿਨ੍ਹਾਂ ਦਾ ਡਬਿੰਗ ਵੇਲੇ ਵੀ ਫਲੋ ਬਹੁਤ ਫਾਸਟ ਸੀ।
ਡਾਇਲੋਗ ਯਾਦ ਆਉਂਦੇ ਸੀ। ਹੂੰ
ਓਏ ਮੈਂ ਉੱਥੇ ਗਿਆ ਸੀ, ਓਏ ਉੱਥੇ ਕਰਦਾ, ਤੂੰ ਉੱਥੇ ਕੀ ਕਰਦਾ ਸਾ, ਉਹ ਮੇਰੇ ਵਾਲੀ ਨੂੰ ਲੈ ਗਿਆ, ਉਹਦੇ ਵਾਲੀ ਨੂੰ ਲੈ ਗਿਆ ਭਜਾ ਕੇ। ਇਹ ਡੱਬਿੰਗ ਟਾਈਮਿੰਗ ਡਬਿੰਗ ਕਰਨੀ ਬੜੀ ਔਖੀ ਆ।
ਟਾਈਮਿੰਗ। ਹੂੰ
ਔਨ ਸੈਟ ਤਾਂ ਬੰਦਾ ਬੋਲ ਲੈਂਦਾ, ਡਬਿੰਗ ਵੇਲੇ ਪਤਾ ਲੱਗਦਾ, ਪਰ ਉਹਨਾਂ ਨੇ ਇੱਕੇ ਫਲੋ 'ਚ ਸਾਰਾ ਬੋਲਣਾ ਹੁੰਦਾ।
ਹੂੰ
ਮੈਂ ਸੋਚਦਾ ਨਾ ਕੈਰੀ ਔਨ ਜੱਟਾ 'ਚ ਉਹ ਓਏ ਉਹਦੇ ਵਾਲੀ ਉਹ ਲੈ ਗਿਆ, ਉਹਦੇ ਵਾਲੀ ਉਹ ਲੈ ਗਿਆ, ਤੇਰੇ ਵਾਲੀ ਕੌਣ, ਮਤਲਬ ਇੱਦਾਂ ਆਪਣੇ ਵਾਲੀ ਇਹਦੀ ਸਾਂਭੀ ਨਹੀਂ ਜਾਂਦੀ।
ਉਹਨਾਂ ਘੁਮਾਉਂਦੇ ਆ।
ਉਹ ਇਕੱਠਾ ਡਾਇਲੋਗ ਬੋਲਣਾ ਬੜਾ ਵੱਡਾ। ਕੈਰੀ ਔਨ ਜੱਟਾ ਜਿਹੜਾ ਬੋਲਿਆ ਉਹਨਾਂ ਨੇ, ਹੈਰਾਨ ਰਹਿ ਗਏ ਆ ਵੀ ਉਹ ਕਿਵੇਂ ਇੰਨੀ ਫਾਸਟ ਬੋਲ ਲੈਂਦੇ ਆ।
ਹੂੰ
ਸੋ ਉਹ ਡਾਇਲੋਗ ਕਦੀ ਸੁਣਨ ਨੂੰ ਨਹੀਂ ਮਿਲਣੇ, ਫਿਲਮਾਂ ਵੇਖਣ ਨੂੰ ਨਹੀਂ ਮਿਲਣੀਆਂ। ਆਉਣ ਵਾਲਾ ਸਮਾਂ ਫਾਦਰ ਦੇ ਰੋਲ ਲਈ ਤਾਂ ਸਾਰੇ ਕਲਾਕਾਰ ਹੁਣ ਜਿਵੇਂ ਫਾਦਰ ਦੇ ਰੋਲ ਲਈ ਬੜੇ ਕਲਾਕਾਰ ਹੈਗੇ ਨੇ, ਕਰ ਲੈਂਦੇ ਨੇ ਕੰਮ, ਹੈ ਨਾ।
ਹੂੰ
ਅਤੇ ਜਿਵੇਂ ਹੁਣ ਧੀ ਦੇ ਰੋਲ ਲਈ, ਮਤਲਬ ਕੋਈ ਧੀ ਦੇ ਸੋਰੀ ਫਾਦਰ ਧੀ ਦੇ ਫਾਦਰ ਲਈ, ਜਿੱਦਾਂ ਲੜਕੀ ਦੇ ਫਾਦਰ ਲਈ ਹਮੇਸ਼ਾ ਇੱਕੋ ਬੰਦਾ ਵਧੀਆ ਪਰਫੈਕਟ ਬੈ ਪਰਫੈਕਟ ਬਹਿੰਦਾ, ਉਹ ਹੈ ਮਲਕੀਤ ਰੌਣੀ।
ਪਹਿਲ ਦਿੱਤੀ ਜਾਂਦੀ ਸੀ। ਹੂੰ
ਜਦੋਂ ਵੀ ਧੀਆਂ ਦਾ ਫਾਦਰ ਦਾ ਰੋਲ ਵਿਖਾਉਣਾ, ਉਹਨੂੰ ਵਿਖਾਉਣਾ ਮਲਕੀਤ ਰੌਣੀ ਜਾਂ ਪ੍ਰਕਾਸ਼ ਗਾਧੂ।
ਹੂੰ
ਪਰ ਮੁੰਡੇ ਦਾ ਫਾਦਰ ਜਦੋਂ ਵਿਖਾਉਣਾ, ਭੱਲਾ ਸਾਹਿਬ, ਉਹਨਾਂ ਦਾ ਜ਼ਿਕਰ ਹੀ ਆਉਂਦਾ ਭੱਲਾ ਸਾਹਿਬ।
ਹੂੰ ਹੂੰ ਉਹ ਡਾਇਲੋਗ ਵੀ ਉਹ ਬ- ਬੱਚੇ ਦੇ ਨਾਲ ਜਿਹੜੇ ਫੇਮਸ ਹੁੰਦੇ ਸੀਗੇ, ਜੋ ਮਿਹਣਾ ਮਾਰਨਾ।
ਜਾਂ ਹਾਂ, ਜੇ ਜੇ ਕਿਸੇ ਕਾਰਨ ਭੱਲਾ ਸਾਹਿਬ ਕੋਲ ਨਹੀਂ ਡੇਟ ਹੈਗੀ, ਮਤਲਬ ਫ੍ਰੀ ਨਹੀਂ ਹੈਗੇ, ਉਹ ਆਲਰੇਡੀ ਫਿਲਮ ਕਰ ਰਹੇ ਨੇ ਦੂਸਰੀ, ਫਿਰ ਸ਼ਵਿੰਦਰ ਮਾਹਲ ਜੀ ਉਹ ਫਾਦਰ ਦਾ ਰੋਲ ਕਰਦੇ ਨੇ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕੋਈ ਹੋਰ ਫਾਦਰ ਦਾ ਰੋਲ ਕੋਈ ਬੈਸਟ ਕਰ ਸਕਦਾ ਸੀ, ਉਹੀ ਕਰਦੇ ਨੇ।
ਹੂੰ ਉਹ ਡਾਇਲੋਗ ਵੀ ਜੱਚਦੇ ਸੀ ਨਾ ਉਸ ਤਰੀਕੇ ਦੇ, ਜਿਵੇਂ ਫਿਲਮ ਦੇ ਵਿੱਚ ਯਾਦ ਆਉਂਦਾ ਕਿ ਜਿਵੇਂ ਉਹਨਾਂ ਨੇ ਕਿਹਾ ਬੜਾ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਹੋਰ ਡਾਇਲੋਗ ਆਉਂਦੇ ਸੀਗੇ, ਗੰਦੀ ਔਲਾਦ ਨਾਲ ਮਜ਼ਾ ਨਾਲ ਸਵਾਦ, ਬੜੇ ਡਾਇਲੋਗ ਉਹਨਾਂ ਨੇ ਲਗਾਤਾਰ ਇਸ ਤਰੀਕੇ ਦੇ ਲਿਆਂਦੇ। ਲੇਕਿਨ ਅ, ਇੱਕ ਜਿਹੜੇ ਵੱਡੇ ਸਿਤਾਰੇ ਹੁੰਦੇ ਆ, ਮਹਾਨ ਸਿਤਾਰੇ ਹੁੰਦੇ ਆ, ਅਕਸਰ ਦੇਖਿਆ ਜਾਂਦਾ ਉਮਰ ਬਹੁਤ ਥੋੜ੍ਹੀ ਭੋਗ ਕੇ ਜਾਂਦੇ ਆ। ਅ, ਜਿਸ ਤਰੀਕੇ ਨਾਲ ਉਹਨਾਂ ਨੇ ਨਾਮ ਕਮਾਇਆ, ਪੈਂਹਠ ਸਾਲ ਦੀ ਉਮਰ 'ਚ ਚਲੇ ਗਏ। ਪਹਿਲਾਂ ਵੀ ਬਹੁਤ ਸਿਤਾਰੇ ਆਏ ਜਿਹੜੇ ਬੜੀ ਘੱਟ ਉਮਰ 'ਚ ਛੱਡ ਗਏ।
ਨਹੀਂ
ਤੇ ਇਹ ਸੁਣਨ 'ਚ ਆਉਂਦਾ, ਕਹਿੰਦੇ ਕਿ ਫਿਲਮ ਇੰਡਸਟਰੀ ਦੇ ਵਿੱਚ ਜਿਹੜੀ ਪੈਨਿਕ ਬੜਾ ਹੁੰਦਾ, ਪ੍ਰੈਸ਼ਰ ਬੜਾ ਹੁੰਦਾ ਦਿਮਾਗ ਤੇ, ਗੱਲ ਸੱਚੀ ਹੈ?
ਨਹੀਂ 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 ਜੀ, ਇਹ ਨਹੀਂ, ਇਹ ਮੈਂ ਤੁਸੀਂ ਚਲੋ ਸ਼ਾਇਦ ਤੁਸੀਂ ਹੋਰ ਕਿਤੋਂ ਸੁਣਿਆ ਹੋਊਗਾ, ਕਲਾਕਾਰ ਉਮਰ ਘੱਟ ਲਿਖਾ ਕੇ ਲਵੇ, ਕਦੀ ਕੋਈ ਹੋ ਨਹੀਂ ਸਕਦਾ। ਧਰਮਿੰਦਰ ਜੀ ਦੇਖੋ ਕਿੰਨੀ ਉਮਰ ਹੋ ਗਈ, ਹੈ ਨਾ, ਜਤਿੰਦਰ ਜੀ ਦੇਖੋ ਕਿੰਨੀ, ਅਮਿਤਾਭ ਬੱਚਨ ਦੀ ਕਿੰਨੀ ਉਮਰ ਹੋ ਗਈ, ਬਾਲੀਵੁੱਡ ਦੇ ਐਕਟਰ ਨੇ, ਆਪਣੇ Punjab ਦੇ ਲਾ ਲਓ ਯੋਗਰਾਜ ਸਾਹਿਬ, ਹੈ ਨਾ, ਗੁੱਗੂ ਗਿੱਲ ਭਾਜੀ, ਹੈ ਨਾ, ਹੋਰ ਵੀ ਕਿੰਨੇ ਐਕਟਰ ਨੇ, ਉਮਰ ਕਿੰਨੀ, ਮਤਲਬ ਇਹ ਨਹੀਂ ਘੱਟ ਨਹੀਂ ਹੁੰਦੀ, ਇਹ ਕੋਈ ਸਮਾਂ ਹੀ ਐਸਾ ਹੁੰਦਾ, ਕੋਈ ਮਾਲਕ ਨੇ ਇੱਕ ਬਣਤ ਬਣਾਈ ਹੁੰਦੀ ਹੈ, ਜਿਹੜਾ ਭਾਂਡਾ ਘੜਿਆ ਉਹ ਤਾਂ ਇੱਕ ਦਿਨ ਫੁੱਟਣਾ ਹੀ ਹੈ।
ਹੂੰ ਹੂੰ ਹੂੰ
ਕਿ ਉਹਦੇ ਹੱਥ ਵੱਸ ਨੇ ਸਭ, ਉਹਦੇ ਰੰਗ ਨੇ, ਉਹਦੇ ਭਾਣੇ ਨੂੰ ਮੰਨਣਾ ਪੈਂਦਾ। ਬਾਕੀ ਇੱਦਾਂ ਆਪਾਂ ਕਹੀ ਜਾਈਏ ਤੁਰ ਜਾਣਾ ਜਾਂ ਚਲੇ ਜਾਣਾ, ਉਹ ਸਭ ਮਾਲਕ ਦੇ ਹੱਥ ਹੁੰਦਾ ਵਾ, ਉਹਨੇ ਉਹਦੀ ਉਹਦੀ ਬਣਤ ਬਣਾਈ ਹੁੰਦੀ, ਉਹਨੇ ਕਿੱਦਾਂ ਕਿਹਨੂੰ ਕਿੱਥੇ ਖੜਨਾ, ਕਿੱਦਾਂ ਖੜਨਾ।
ਹੂੰ
ਸੋ ਇਸ ਕਰਕੇ ਪਰਿਵਾਰ ਨੂੰ ਜਿਹੜਾ ਇਹ ਦੁੱਖ ਦੀ ਘੜੀ 'ਚ ਅਸੀਂ ਤਾਂ ਇਹੀ ਕਵਾਂਗੇ ਕਿ ਮਾਲਕ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਇੰਡਸਟਰੀ ਨੂੰ ਬੇਨਤੀ ਹੈ ਕਿ ਪੰਜਾਬੀ ਇੰਡਸਟਰੀ ਨੂੰ ਸਾਰੇ ਨੂੰ, ਜਿਹੜੇ ਵੀ ਇਹ ਵੀਡੀਓ ਦੇਖ ਰਹੇ ਆ, ਡਾਇਰੈਕਟਰ, ਪ੍ਰੋਡਿਊਸਰ ਔਰ ਜਿਨ੍ਹਾਂ ਦੀਆਂ ਪ੍ਰੋਡਕਸ਼ਨਾਂ ਬਣੀਆਂ, ਗਿੱਪੀ ਭਾਈ ਦੀ ਪ੍ਰੋਡਕਸ਼ਨ, ਹੋਰਾਂ ਦੀ ਪ੍ਰੋਡਕਸ਼ਨ ਜਿਹੜੀ ਜਿੰਨੇ ਵੀ ਹੈਗੇ ਨੇ, ਉਹਨਾਂ ਸਭ ਨੂੰ ਬੇਨਤੀ ਹੈ ਕਿ ਭੱਲਾ ਸਾਹਿਬ ਦੇ ਬੇਟੇ ਦਾ ਸਾਥ ਦਿਓ, ਉਹਨਾਂ ਨੂੰ ਫਿਲਮਾਂ 'ਚ ਜ਼ਰੂਰ ਅੱਗੇ ਵੱਧ ਤੋਂ ਵੱਧ ਲੈ ਕੇ ਆਉਣ, ਕੰਮ ਦੇਣ, ਕਿਉਂਕਿ ਹੁਣ ਸਾਰੀ ਜ਼ਿੰਮੇਵਾਰੀ ਉਹਦੇ ਬੇਟੇ 'ਤੇ ਪੈ ਗਈ ਘਰ ਦੀ, ਕਮਾਉਣ ਵਾਲਾ ਬੰਦਾ ਹੀ ਚਲੇ ਗਿਆ, ਹੁਣ ਤਾਂ ਮੁੰਡੇ ਨੇ ਕਮਾਉਣਾ ਸਾਰਾ ਕੁਛ।
ਹੂੰ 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 ਹੂੰ
ਅਤੇ ਇਸ ਕਰਕੇ ਸਾਥ ਦੇਣਾ ਹੁਣ ਇਹੀ ਦੁਆ ਕਰਦੇ ਹਾਂ। ਬਾਕੀ ਮਾਲਕ ਨੇ ਜੇ ਜਿੱਦਾਂ ਮੈਂ ਦੱਸਿਆ ਕਿ ਆਪਣੇ ਮਿਹਰ ਮਿੱਤਲ ਸਾਹਿਬ, ਉਹਨਾਂ ਤੋਂ ਬਗੈਰ ਕੋਈ ਫਿਲਮ ਨਹੀਂ ਚੱਲਦੀ ਹੁੰਦੀ, ਇੱਦਾਂ ਭੱਲਾ ਸਾਹਿਬ ਤੋਂ ਬਿਨਾਂ ਫਿਲਮ ਨਹੀਂ ਕੋਈ ਚੱਲਦੀ ਹੁੰਦੀ। ਜਿੱਦਾਂ ਮਿਹਰ ਮਿੱਤਲ ਦੀ ਕਮੀ ਨੂੰ ਕੋਈ ਪੂਰਾ ਨਹੀਂ ਕਰ ਸਕਿਆ, ਚਾਹੇ ਅੱਜ ਭੱਲਾ ਸਾਹਿਬ ਉਹ, ਉਹ ਤੋਂ ਵਧੀਆ ਐਕਟਰ ਨੇ ਜਾਂ ਉਹਦੇ ਬਰਾਬਰ ਨੇ, ਪਰ ਮਿੱਤਲ ਸਾਹਿਬ ਦਾ ਰਿਕਾਰਡ ਨਹੀਂ ਤੋੜ ਸਕਦੇ।
ਹੂੰ।
ਇੱਦਾਂ ਹੀ ਭੱਲਾ ਸਾਹਿਬ ਦਾ ਰਿਕਾਰਡ ਕੋਈ ਹੋਰ ਨਹੀਂ ਤੋੜ ਸਕਦਾ।
ਸੋ ਬਿਲਕੁਲ ਇਹ ਸਨ ਚਾਚਾ ਬਿਸ਼ਨਾ, ਅ, ਕਿਉਂਕਿ ਨਾਮ ਵੀ ਕਾਫੀ ਰਲਦੇ ਨੇ, ਲੇਕਿਨ ਅ, ਜਦੋਂ ਇਸ ਤਰੀਕੇ ਦੇ ਨਾਲ ਇਸ ਵੇਲੇ ਇਨਫੋਰਮੇਸ਼ਨ ਮਿਲਦੀ ਹੈ, ਜਾਣਕਾਰੀ ਮਿਲਦੀ ਹੈ, ਤੇ ਬਹੁਤ ਦਿਲ ਟੁੱਟੇ ਲੋਕਾਂ ਦੇ, ਕਿਉਂਕਿ ਲਗਾਤਾਰ ਲੋਕ ਉਹਨਾਂ ਨੂੰ ਦੇਖਦੇ ਸੀਗੇ, ਉਹ ਇੱਕ ਲੈਗੇਸੀ ਬਣਾ ਕੇ ਗਏ ਨੇ ਫਿਲਮ ਇੰਡਸਟਰੀ ਦੇ ਵਿੱਚ, ਤੇ ਵਾਕਈ ਘਾਟਾ ਪੂਰਾ ਨਹੀਂ ਹੋਣਾ, ਕਿਉਂਕਿ ਛਾਪ ਛੱਡ ਕੇ ਜਾਂਦਾ ਹਰੇਕ ਵਿਅਕਤੀ, ਕੁਝ ਨਾ ਕੁਝ ਅਜਿਹਾ ਅੰਦਾਜ਼ ਆਪਣਾ ਛੱਡ ਜਾਂਦਾ ਜਿਹੜਾ ਲੋਕਾਂ ਦੇ ਦਿਲਾਂ ਵਿੱਚ ਵਸ ਜਾਂਦਾ, ਤੇ ਉਸ ਤੋਂ ਬਾਅਦ ਜਿਹੜਾ ਉਹ ਕੋਈ ਵੀ ਉਸ ਤਰੀਕੇ ਦਾ ਕਲਾਕਾਰ ਨਹੀਂ ਪੈਦਾ ਹੁੰਦਾ ਜਿਹੜਾ ਉਹਨਾਂ ਦੀ ਕਮੀ ਪੂਰੀ ਕਰ ਸਕੇ। ਸੋ ਵਾਕਈ ਜਸਵਿੰਦਰ ਭੱਲਾ ਜਾਨ ਨਾਲ ਬਹੁਤ ਵੱਡਾ ਘਾਟਾ ਪਿਆ। ਸੋ ਅ, ਚਾਚਾ ਬਿਸ਼ਨਾ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਦੁੱਖ ਸਾਂਝੇ ਕੀਤੇ, ਕਿਉਂਕਿ ਜ਼ਰੂਰ ਦੱਸਿਆ ਕਿ ਸਾਨੂੰ ਕਦੀ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ, ਲੇਕਿਨ ਅ, ਮਿਲੇ ਜ਼ਰੂਰ ਹੋਏ ਆ, ਉਹਨਾਂ ਦੇ ਨਾਲ ਨਿਗਾਹ ਜ਼ਰੂਰ ਮਿਲੀ ਸੀਗੀ। ਉਹਨਾਂ ਦਾ ਪਹਿਲਾ ਸਮਾਂ ਸੀਗਾ ਜਿੱਥੇ ਉਹ ਕੰਮ ਕਰ ਰਹੇ ਸੀਗੇ, ਇੱਕ ਜਗ੍ਹਾ ਤੇ ਸਟੇਜ ਸ਼ੋਅ ਸੀਗਾ। ਸੋ ਜ਼ਰੂਰ ਇੰਡਸਟਰੀ ਦੇ ਵਿੱਚ ਵਿਚਰਦੇ ਨੇ ਤੇ ਹਾਲਾਤ ਜਿਹੜੇ ਹੈ ਇੰਡਸਟਰੀ ਦੇ, ਜੋ ਕੁਝ ਭਾਵ ਸੀਗੇ ਦਿਲ ਦੇ, ਉਹਨਾਂ ਨੇ ਰੱਖੇ ਹੈ। ਸੋ ਵਾਕਈ ਤੁਸੀਂ ਵੀ ਅਰਦਾਸ ਕਰਿਓ ਕਿ ਜਿਹੜਾ ਪਰਿਵਾਰ ਹੈ ਉਸ ਦੇ ਉੱਪਰ ਜਿਹੜਾ ਭਾਣਾ ਅ, ਵਾਪਰ ਗਿਆ, ਉਸ ਦਾ ਉਸ ਨੂੰ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ ਉਹਨਾਂ ਨੂੰ, ਤੇ ਜ਼ਰੂਰ ਅਰਦਾਸ ਕਰਨੀ ਹੈ ਤੇ ਜ਼ਰੂਰ ਦੱਸਿਓ ਕਿ ਇਸ ਤਰੀਕੇ ਦੀ ਗੱਲਬਾਤ ਲੱਗੀ ਹੈ, ਕੀ ਕੁਝ ਵਿਚਾਰ ਨੇ। ਤੁਸੀਂ ਦੇਖਦੇ ਰਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।